ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝੱਬਰ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਵਹਿੜਾਂ ਦਿਖਾ ਦਿਆਂਗੇ, ਇੱਕ ਦਿਖਾ ਦਿਆਂਗੇ ਤੋਕੜਾਂ 'ਚ ਪੈਂਦੀ ਹੈ ਤੇ ਇੱਕ ਤੁਹਾਨੂੰ ਤਾਜੀ ਜਰਸੀ ਦਿਖਾ ਦਿਆਂਗੇ। ਚੰਗੀ ਬੇਲ ਤੇ ਚੰਗੇ ਵਜਨ ਦੇ ਵਿੱਚ ਹੈ ਜੀ। ਗੱਲਬਾਤ ਕਰਾਵਾਂਗੇ ਸਾਰੀ ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਹੈ, ਫਿਰ ਸੌਦਾ ਕਰਨਾ। ਸਾਰੀ ਜਾਣਕਾਰੀ ਲੈ ਲਓ। ਆਜੋ ਜੀ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਆਪਣਾ 89 62392 13128 ਤੇ 79735 62454।
13128। ਇਹ ਦੋਨੇ ਕੰਟੈਕਟ ਨੰਬਰ ਆ।
ਹਾਂਜੀ, ਦੋਨੇ ਆ ਜੀ।
ਉਹ ਜਿਹੜਾ ਜ਼ਿਆਦਾ ਨੰਬਰ ਲਾਉਣਾ ਉਹ ਬੋਲੋ ਪਹਿਲਾਂ।
79735 62454 ਜੀ।
ਦੂਜਾ ਵੀ ਬੋਲ ਦਿਓ।
62392 13128, ਇਹ ਮੇਰੇ ਬਾਪੂ ਦਾ ਨੰਬਰ ਹੈ ਜੀ।
ਪਿੰਡ ਓਕੇ, ਪਿੰਡ ਆਪਣਾ ਜੀ।
ਪਿੰਡ ਝੱਬਰ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ, ਨੇੜੇ ਇੱਧਰ ਜੋਗਾ ਰੱਲਾ ਰਹਿ ਗਿਆ ਜੀ, ਇੱਧਰ ਰੜ ਚੌ ਆ ਗਿਆ ਜੀ, ਇੱਧਰ ਬੁਰਜ ਆ ਗਿਆ ਜੀ।
ਓਕੇ ਜੀ, ਇਧਰਲੇ ਪਾਸੇ ਰਾੜ ਆ ਗਿਆ। ਓਕੇ, ਬੁਰਜ ਆ ਗਿਆ। ਓਕੇ, ਤੇ ਜਿਹੜਾ ਬਰਨਾਲੇ ਤੋਂ ਆਉਂਦਾਗਾ ਮਾਨਸਾ ਵਾਲਾ ਰੋਡ, ਉਹਦੇ ਨੇੜੇ ਹੀ ਪਿੰਡ ਰਹਿ ਜਾਂਦਾ ਹੈ।
ਹਾਂਜੀ, ਉਹ 2 ਕਿਲੋਮੀਟਰ 2.5 ਕਿਲੋਮੀਟਰ ਤੇ ਰਹਿ ਜਾਂਦਾ ਜੀ।
ਵਪਾਰ ਦਾ ਕੰਮ ਆ ਬਾਈ ਆਪਣਾ ਥੋੜਾ ਬਹੁਤਾ।
ਹਾਂਜੀ, ਆਪਣਾ ਹੈਗਾ ਜੀ, ਕਰ ਲੈਂਦੇ ਜੀ।
ਓਕੇ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਬੈਠ ਦੇਖੀ ਨੇ, ਕਿਹੜਾ ਸੂਆ ਸੂਈ ਆ ਬਾਈ?
ਹਾਂਜੀ ਹਾਂਜੀ ਹਾਂਜੀ। ਇਹ ਵੀਰੇ ਅਗਲੇ ਨੇ ਤਾਂ ਪਹਿਲਾਂ ਦੱਸਿਆ, ਬਾਕੀ ਅਗਲਾ ਆਪਦਾ ਜਿਵੇਂ ਸਮਝ ਆਉਂਦੇ ਉਸ ਹਿਸਾਬ ਨਾਲ ਲੈ ਲੇ।
ਪਹਿਲਾ ਸੂਆ ਹੀ ਦਿੰਦੀ ਆਉਂ ਵੀ।
ਹਾਂ, ਪਹਿਲਾ ਸੂਆ ਦਿੰਦੀ ਹੈ, ਹੈ ਵੀ ਪਹਿਲੇ ਸੂਆ।
ਤੇ ਕਦੋਂ ਸੂਈ ਹੈ ਜੀ?
ਇਹ ਸੂਈ ਪਰਸੋਂ ਸੂਈ ਹੈ।
ਪਰਸੋਂ ਸੂਪੀ। ਤੇ ਕਿੰਨਾ ਕੁ ਹੁਣ ਬੋਲਾ ਰੈਡੀ ਆ ਫਿਰ?
ਹੁਣ ਇਹਦੇ ਥੱਲੇ 9 ਲੀਟਰ ਹੈਗਾ ਜੀ ਬਾਹਰ।
ਮਗਰ ਕੀ ਆ ਗਿਆ?
ਮਗਰ ਬੱਸਾ ਜੀ ਬੱਚਾ।
ਓਕੇ, ਸੀਲ ਠੰਡੀ ਹੈ ਚੋਣ ਦੀ?
ਹਾਂਜੀ ਹਾਂਜੀ, ਪੂਰੀ ਸੀਲ ਠੰਡੀ ਹੈ ਜੀ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਚੰਗੀਆਂ ਚੋ ਆ ਗਈ ਜੀ। ਬਾਕੀ ਦੀ ਗੱਲ ਕੋਈ ਉਵੇਂ ਨਹੀਂ ਹੈਗੀ, ਦੁੱਧ ਫੈਟ ਵਾਲਾ ਪਾਉ। ਕਿੱਥੋਂ ਕਿੱਥੇ ਤੱਕ ਦੁੱਧ ਨੂੰ ਜਾ ਸਕਦੀ ਹੈ ਬਾਈ?
ਦੁੱਧ ਇਹ 12-13 ਲੀਟਰ ਤਾਂ ਦੋਗੇ।
ਓਕੇ, 12-13 ਲੀਟਰ, ਜਾਇਜ਼ ਗੱਲਾਂ ਜਮਾ। ਤੇ ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, ਪ੍ਰੋਪਰ ਬਰੀਡ ਦੇ ਵਿੱਚ ਆ ਬੱਚੀ, ਤੇ ਰੇਟ ਇੰਨਾ ਕੁ ਜਾਇਜ਼ ਹੋਊਗਾ ਤੁਸੀਂ ਹੈਰਾਨ ਹੋਵੋਗੇ, ਜਮਾਂ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਣੀ ਆ। ਪਹਿਲੀ ਵੀਡੀਓ ਆ ਬਾਈਆਂ ਦੀ। ਠੀਕ ਹੈ, ਮੋੜ ਲਿਓ ਜੀ। ਥਣ ਭਾਂਡੇ ਦੀ ਸਾਫ ਸੁਥਰੀ, ਥਣਾ ਥਣਾ ਦੀ ਓਕੇ ਆ ਬਾਈ?
ਹਾਂਜੀ ਬਾਈ, ਥਣਾ ਦੀ ਭੂਰ ਸਰਲੇ ਤੇ ਗਾਰੰਟੀ ਹੈ ਸਾਰੀ ਜਮਾ।
ਓਕੇ ਜੀ, ਭੂਰ ਛਰਲੇ ਦੀ ਘੱਟ ਵੱਧ ਦੀ ਸਾਰੀ ਬਾਈਆਂ ਦੀ ਫੁੱਲ ਗਾਰੰਟੀ ਤੇ ਮੁੱਲ ਜਮਾਂ ਜਾਇਜ਼। ਤੁਹਾਨੂੰ ਫਿਰ ਦੱਸ ਦਈਏ। ਆਹ ਦੇਖੋ ਜੀ,
ਠੀਕ ਹੈ।
ਡਿਮਾਂਡ ਪੁੱਛ ਕੇ ਦੱਸਾਂਗੇ ਸਾਰੀ ਜਾਣਕਾਰੀ, ਪਹਿਲਾਂ ਤੁਸੀਂ ਲੈ ਲੈਣੀ ਹੈ ਜੀ, ਫਿਰ ਕਰਨਾ ਸੌਦਾ ਜੀ। ਆਹ ਦੇਖੋ,
ਇੱਕ ਵੀਰੇ ਕੱਦ ਦਾ ਜ਼ਰੂਰ ਅੰਦਾਜ਼ਾ ਲਵਾ ਲਓ ਹਨਾ।
ਹਾਂ ਉਹ ਸਮਝ ਗਏ ਗੱਲ, ਦਰਮਿਆਨੇ ਕੱਦ ਚ ਆ ਗਈ ਤੇ ਬੜਾ ਛੋਟਾ ਵੀ ਨਹੀਂ, ਨਜਾਇਜ਼।
ਕੱਦ ਕੋਈ ਬਾਹਲਾ ਵੱਡਾ ਨਹੀਂ ਕੱਦ, ਮੌਕੇ ਤੇ ਬਾਹਲਾ ਛੋਟਾ ਨਹੀਂ, ਤੇ ਜਿਵੇਂ ਮਤਲਬ ਹੁੰਦਾ ਹਿਸਾਬ ਜਿਹਦਾ ਕੱਦ ਆ, ਜੇ ਆਪਾਂ ਕਹਦੇ ਬਾਹਲਾ ਵੱਡਾ, ਬਾਹਲਾ ਵੱਡਾ ਕੱਦ ਹੈ।
ਠੀਕ ਆ, ਸਮਝ ਨਹੀਂ, ਸਮਝ ਗਏ ਤੁਹਾਡੀ ਗੱਲ, ਜਾਇਜ਼ ਗੱਲ ਆ ਵੀਰੇ ਤੇਰੀਆਂ। ਤੇ ਬਾਈ ਮੁੱਲ ਕੀ ਆ ਗਿਆ ਇਹਦਾ?
ਮੁੱਲ ਵੀਰੇ 45.5 ਹੈ ਜੀ।
ਮੁੱਲ ਵੀ ਜਮਾਂ ਹੀ ਯਾਰ ਖਿੱਚ ਕੇ ਤੇ।
ਬਸ ਲੈਣ ਦੇਣੀ ਹੈ ਖਿੱਚ ਕੇ ਹੀ ਆਪਣਾ।
ਓਕੇ, ਥੋੜਾ ਬਹੁਤਾ ਹੀ ਹੋਊ ਨਾ ਇਹ ਚ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਾਈ ਜਿਹੜੀ HF ਵੱਡੀ ਦੇਖੀ ਜਾਂਦੇ ਆ,
ਇਹ ਵੀਰੇ 3.5 ਮਹੀਨਿਆਂ ਦੀ ਸੂਈ ਵੀ ਆ।
ਕੋਈ ਗਾਂ ਅੱਗੇ ਗੱਭਣ ਗੁੱਬਣ?
ਗੱਭਣ ਇਹ 5 ਕੁ ਦਿਨ ਹੀ ਹੋਏ ਆ ਇਹਦੇ ਟੀਕਾ ਭਰੇ ਨੂੰ।
ਓਕੇ, 5 ਕੁ ਦਿਨ ਹੋ ਗਏ।
ਹਾਂਜੀ, ਖਾਲੀ ਮੰਨ ਕੇ ਆਪਾਂ ਮਤਲਬ ਸੌਦਾ ਕਰਾਂਗੇ ਜੀ।
ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਹੁਣ ਇਹਦੇ ਥੱਲੇ 15 ਲੀਟਰ, 14 ਕਿਲੋ ਤਿਆਰ ਆ ਪੂਰਾ।
ਮਗਰ ਬੱਚਾ?
ਹਾਂਜੀ, ਮਗਰ ਬੱਚਾ ਜੀ ਉਹ।
ਓਕੇ, ਤੇ ਸੂਆ ਕਿਹੜਾ ਹੁਣ?
ਸੂਆ ਇਹ ਤੀਜੇ ਸੂਏ ਗਾਂ ਹੁਣ ਆਪਾਂ ਟੀਕਾ ਇਹਦੇ ਭਰਾਇਆ।
ਦੂਜੇ ਸੂਏ ਸੂਈ ਵੀ ਆ।
ਹਾਂਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਕੱਦ ਕਾਠ ਵਾਲੀ ਆ ਗਈ। ਦੁੱਧ 14.5 ਬਾਈ?
ਹਾਂਜੀ, ਸਾਡੇ ਨਹੀਂ, 14 ਕਿਲੋ ਤਿਆਰ ਹੈ ਜੀ ਇਹਦੇ ਥੱਲੇ।
ਜਮਾ ਰੈਡੀ ਆ ਬਾਈ ਕਹਿੰਦਾ।
ਹਾਂਜੀ ਹਾਂਜੀ।
ਆ ਕੇ ਮਿਣ ਕੇ ਤੁਸੀਂ ਲਿਜਾ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਤੇ ਤੋਰਾ ਤਾਰਾ ਤੁਹਾਨੂੰ ਇਹਦਾ ਵੀ ਕਰਾ ਦਿਆਂਗੇ ਚੈੱਕ।
ਬਾਕੀ ਠੰਡੀ ਸੀਲ ਆ।
ਓਕੇ ਜੀ।
ਤੇ ਥਣ ਥੁਣ ਵਧੀਆ ਪੂਰਾ।
ਹਾਂਜੀ।
ਆਜਾ।
ਉਹ ਸੰਗਲ ਕੱਢਣ ਵਾਲਾ ਬਾਈ। ਆ ਦੇਖੋ ਵੀਰੋ, ਤੋਰਾ ਤਾਰਾ ਕਰ ਲਓ ਚੈੱਕ, ਵੱਡੇ ਸਾਈਜ਼ ਦੀ ਆ ਗਈ। 14 ਕਿਲੋ ਤੁਸੀਂ ਦੁੱਧ ਬਾਈ ਦਾ ਕਹਿਣਾ ਮਿਣ ਕੇ ਲਿਜਾ ਸਕਦੇ ਆ। 3.5 ਮਹੀਨੇ ਦੇ ਐਚਐਫ ਸੂਈ ਸਵਾਈ, ਰੇਟ ਜਮਾਂ ਜਾਇਜ਼ ਹੋਊਗਾ ਇਹਦਾ ਵੀ, ਤੋਕੜਾਂ ਵਾਲਾ ਭਾਅ ਹੋਊਗਾ। ਤੇ ਹੈ ਵੀ ਤੋਕੜੀ ਨਾ ਤੋਕੜ ਕਹਿ ਸਕਦੇ ਨਾ ਆਪਾਂ ਨੂੰ ਸੱਜਰ, ਹਨਾ ਬਾਈ?
3.5 ਮਹੀਨੇ ਦੀ।
3.5 ਮਹੀਨੇ ਦੀ ਸੂਈ ਵੀ ਆ, ਜਾਇਜ਼ ਜਮਾ। ਰੀਨਲ ਦੂਜਾ ਸੂਆ ਸੂਈ ਵੀ ਹੈ ਜੀ, ਕੱਦ ਕਾਠ ਚੰਗਾ। ਤੇ ਦੁੱਧ ਬਾਈ ਕਹਿੰਦਾ ਤੁਸੀਂ ਮਿਣਤੀ ਵਾਲਾ ਮਿਣਤੀ ਕਰਕੇ ਲਿਜਾ ਸਕਦੇ ਹੋ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਮਗਰ ਆਹ ਖੜਾ ਜੀ ਇਹਦਾ ਬੱਚਾ, ਠੀਕ ਹੈ ਜੀ। ਤੇ ਬਾਈ ਇਹਦੀ ਕੀ ਡਿਮਾਂਡ ਆ ਗਈ ਫਿਰ?
ਇਹਦੀ ਵੀਰੇ ਹੈਗੀ ਆ 39.5 ਜੀ।
ਜਮਾ ਯਾਰ ਫਿਰ ਰੇਟ ਸੋਚ ਸਮਝ ਕੇ ਤੇ ਖਿੱਚ ਕੇ ਹੀ ਰੱਖਿਆ ਹਨਾ?
ਬਸ ਖਿੱਚ ਕੇ ਹੀ ਆ ਜੀ, ਆਪਣਾ ਲੈਣ ਦੇਣੀ ਵਾਲਾ ਮੁੱਲ ਆ।
ਲੈਣ ਦੇਣ ਵਾਲਾ। ਓਕੇ।
ਵੀ ਕੋਈ ਇਹ ਨਹੀਂਗਾ ਵੀ ਆਪਾਂ ਵੀ ਬਾਹਲੇ ਵਾਧੇ ਘਾਟੇ ਵਾਲਾ ਨਹੀਂ।
ਬਾਹਲੇ ਵਾਧੇ ਘਾਟੇ ਵਾਲਾ ਨਹੀਂ।
ਬਾਕੀ ਦੁੱਧ ਦੀ ਗਾਰੰਟੀ ਹੈ ਇਹਦੀ।
ਦੁੱਧ ਦੀ ਗਾਰੰਟੀ ਮਿਣ ਕੇ ਲਿਆ।
ਦੁੱਧ 14 ਕਿਲੋ ਮਿਣ ਕੇ, ਜਿੰਨਾ ਦੋ ਟਾਈਮ ਲੈ ਲਓ, ਤਿੰਨ ਟਾਈਮ, ਕਿਲੋਆਂ ਦੇ ਵਿੱਚ ਆਪਾਂ ਦੇਵਾਂਗੇ 14 ਕਿਲੋ।
ਕਿਲੋਆਂ ਦੇ ਵਿੱਚ। ਓਕੇ ਜੀ, ਜਾਇਜ਼ ਗੱਲ ਆ।
ਹਾਂਜੀ, ਲੀਟਰ 15।
ਤੇ ਰੇਟ ਜਮਾ ਹੀ 39,500 ਰੁਪਿਆ। ਤੇ ਇੱਧਰ ਆ ਗਈ ਜਰਸੀ, 45,500 ਰੁਪਿਆ। ਪਿੰਡ ਝੱਬਰ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਮਾਨਸਾ ਹੀ ਆ ਬਾਈ?
ਹਾਂਜੀ ਹਾਂਜੀ।
ਓਕੇ ਜੀ, ਆ ਦੇਖੋ, ਕਰਿਓ ਚੈੱਕ, ਥਣ ਭਾਂਡੇ ਦੀ ਸਾਫ ਸੁਥਰੀ। 45.5 ਤੇ 39.5, ਪਿੰਡ ਝੱਬਰ। ਨੰਬਰ ਬੋਲੋ ਬਾਈ ਫਿਰ।
79735 62454 ਜੀ। 62392 13128 ਜੀ।
ਦੋ ਬੈੜਾਂ ਸੀ ਬਾਈ ਕੋਲ, ਦੋਨੇ ਦਿਖਾਤੀਆਂ। ਜਰੂਰ ਕਰਿਓ ਸੰਪਰਕ, ਵਾਜਬ ਰੇਟ ਦੇ ਵਿੱਚ ਆ, ਪਿੰਡ ਝੱਬਰ। ਧੰਨਵਾਦ ਜੀ।